ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਅੱਜ ਨੇਹਾ ਆਪਣੇ ਪਤੀ ਦੇ ਕੋਲ ਬੈਠੀ ਟੀਵੀ ਦੇਖ ਰਹੀ ਸੀ ਤੇ ਉਹਦਾ ਅਚਾਨਕ ਇੱਕ ਗੱਲ ਹਨਾ ਉਹਦੇ ਯਾਦ ਆਉਂਦੀ ਆ। ਉਹ ਆਪਣੇ ਪਤੀ ਨੂੰ ਕਹਿੰਦੀ ਹੈ ਕਿ ਵਿਜੇ, ਪਹਿਲਾਂ ਤਾਂ ਤੁਸੀਂ ਰਾਹੁਲ ਨੂੰ ਕਿੰਨਾ ਮਿਲਣ ਜਾਂਦੇ ਸੀ ਤੇ ਹੁਣ ਤੁਸੀਂ ਨਾ ਕਦੇ ਉਹਦੀ ਗੱਲ ਕੀਤੀ ਆ, ਕੀ ਗੱਲ ਹੋ ਗਈ ਆ? ਤਾਂ ਉਹਦਾ ਪਤੀ ਆ ਵਿਜੇ ਜਿਹੜਾ, ਉਹ ਟੀਵੀ ਨਾਲ ਟੀਵੀ ਦੇ ਨਾ ਰਿਮੋਟ ਨਾਲ ਚੈਨਲ ਚੇਂਜ ਕਰ ਰਿਹਾ ਹੁੰਦਾ ਤੇ ਉਹ ਚੈਨਲ ਚੇਂਜ ਕਰਦਾ ਕਰਦਾ ਉੱਥੇ ਹੀ ਰੁਕ ਕੇ ਆਪਣੀ ਪਤਨੀ ਵੱਲ ਵੇਖਦਾ ਤੇ ਉਹਨੂੰ ਕਹਿੰਦਾ ਕਿ ਤੈਨੂੰ ਕੀ ਪਤਾ ਵੀ ਮੈਂ ਰਾਹੁਲ ਨੂੰ ਮਿਲਿਆ ਕਿ ਨਹੀਂ, ਫੋਨ ਕਰਦਾ ਕਿ ਨਹੀਂ? ਉਹ ਕਹਿੰਦੀ ਕਿ ਵਿਜੇ, ਮੈਨੂੰ ਪਤਾ ਤੁਸੀਂ ਹਰ ਰੋਜ਼ ਰਾਹੁਲ ਦੀ ਗੱਲ ਕਰਨੀ ਹੁੰਦੀ ਸੀ, ਉਹਨੂੰ ਫੋਨ ਵੀ ਕਰਨਾ ਹੁੰਦਾ ਸੀ, ਪਰ ਹੁਣ ਬਹੁਤ ਦਿਨ ਹੋ ਗਏ ਤੂੰ ਜ਼ਿਕਰ ਨਹੀਂ ਕੀਤਾ। ਮੈਂ ਬਹੁਤ ਵਾਰ ਤੁਹਾਨੂੰ ਇਹ ਪੁੱਛਣ ਦੀ ਕੋਸ਼ਿਸ਼ ਕੀਤੀ ਆ, ਪਰ ਮੇਰੇ ਵੀ ਦਿਮਾਗ 'ਚੋਂ ਗੱਲ ਨਿਕਲ ਜਾਂਦੀ ਆ, ਕੀ ਗੱਲ ਹੋ ਗਈ ਆ? ਤਾਂ ਉਹ ਕਹਿੰਦਾ ਕਿ ਤੈਨੂੰ ਪਤਾ ਮੈਂ ਉਹਨੂੰ ਬੜਾ ਫੋਨ ਲਾਇਆ, ਉਹਨੇ ਮੇਰਾ ਫੋਨ ਨਹੀਂ ਚੱਕਿਆ ਤੇ ਮੈਂ ਉਹਨੂੰ ਮੈਸੇਜ ਵੀ ਕੀਤੇ, ਉਹਨੇ ਕੋਈ ਰਿਪਲਾਈ ਨਹੀਂ ਕੀਤਾ ਤੇ ਮੈਂ ਉਹਦਾ ਨੰਬਰ ਬਲੌਕ ਕਰਤਾ। ਉਹ ਕਹਿੰਦੀ ਕਿ ਇਹ ਕੀ ਗੱਲ ਬਣੀ ਵਿਜੇ, ਤੁਹਾਡੀ ਯਾਰੀ ਦੋਸਤੀ ਤਾਂ ਇੰਨੀ ਪੱਕੀ ਸੀ, ਤੁਸੀਂ ਤਾਂ ਵਿਆਹ ਤੋਂ ਪਹਿਲਾਂ ਵੀ ਉਹਦੀਆਂ ਬੜੀਆਂ ਤਾਰੀਫਾਂ ਕਰਦੇ ਸੀ ਤੇ ਬਲੌਕ ਕਰਤਾ ਤੁਸੀਂ, ਇੱਥੋਂ ਤੱਕ ਗੱਲ ਪਹੁੰਚ ਗਈ ਤੇ ਮੈਨੂੰ ਦੱਸਿਆ ਵੀ ਨਹੀਂ। ਉਹ ਕਹਿੰਦਾ ਕਿ ਯਾਰ ਮੇਰੀ ਗੱਲ ਸੁਣ, ਜਦੋਂ ਮੈਂ ਉਹਨੂੰ ਇੰਨੇ ਮੈਸੇਜ ਕੀਤੇ, ਫੋਨ ਕੀਤਾ, ਉਹਨੇ ਰਿਪਲਾਈ ਨਹੀਂ ਕੀਤਾ, ਉਹਦਾ ਫਰਜ਼ ਨਹੀਂ ਬਣਦਾ ਸੀ? ਜੇ ਉਹਨੂੰ ਨਹੀਂ ਲੋੜ ਫਿਰ ਮੈਨੂੰ ਵੀ ਨਹੀਂ ਲੋੜ। ਉਹ ਕਹਿੰਦੀ ਉਹਨੇ ਤੈਨੂੰ ਬਲੌਕ ਤਾਂ ਨਹੀਂ ਨਾ ਕੀਤਾ, ਤੂੰ ਬਲੌਕ ਕਰਤਾ? ਉਹ ਕਹਿੰਦਾ ਕਿ ਹਾਂ ਮੈਂ ਬਲੌਕ ਕਰਤਾ। ਉਹ ਕਹਿੰਦੀ ਵਿਜੇ, ਇਹ ਗੱਲ ਮੈਨੂੰ ਪਸੰਦ ਨਹੀਂ ਆਈ ਯਾਰ, ਤੇਰੇ ਕੋਲ ਇੱਕ ਤਾਂ ਇੰਨਾ ਪਿਆਰਾ ਦੋਸਤ ਸੀ, ਤੂੰ ਉਹਨੂੰ ਬਲੌਕ ਕਰਕੇ ਇੰਨੀ ਆਸਾਨੀ ਨਾਲ ਕਿਵੇਂ ਕਹਿਤਾ ਵੀ ਬਲੌਕ ਕਰਤਾ? ਉਹ ਕਹਿੰਦੀ ਕਿ ਮੈਨੂੰ ਨਹੀਂ ਇਹ ਗੱਲ ਪਸੰਦ, ਕੱਲ੍ਹ ਨੂੰ ਤੁਸੀਂ ਦਫ਼ਤਰ ਤੋਂ ਛੁੱਟੀ ਲਓ ਤੇ ਆਪਾਂ ਉਹਦੇ ਘਰ ਜਾਂਦੇ ਹਾਂ, ਹੋ ਸਕਦਾ ਕੋਈ ਗੱਲ ਹੋਵੇ ਵੀ ਜਿਹੜੀ ਮੁੜ ਕੇ ਉਹ ਆਪਣੇ ਤੱਕ ਪਹੁੰਚਿਆ ਨਹੀਂ, ਨਹੀਂ ਉਹ ਮਨਾਉਣ ਜ਼ਰੂਰ ਆਉਂਦਾ, ਵੀ ਤੁਸੀਂ ਇਹ ਗੱਲ ਕਿਉਂ ਨਹੀਂ ਸੋਚੀ? ਤਾਂ ਵਿਜੇ ਦੇ ਦਿਮਾਗ 'ਚ ਵੀ ਇਹ ਗੱਲ ਜਾਂਦੀ ਆ ਵੀ ਹਾਂ ਮੈਂ ਬਲੌਕ ਕਰਤਾ ਸੀ ਤੇ ਵੀ ਉਹ ਵੀ ਆਉਂਦਾ, ਕੋਈ ਗੱਲ ਵੀ ਕੀ ਹੋ ਗਈ। ਤੇ ਚਲੋ ਉਸ ਤੋਂ ਬਾਅਦ ਉਹ ਕਹਿੰਦਾ ਠੀਕ ਆ। ਤੇ ਅਗਲੇ ਦਿਨ ਵਿਜੇ ਆ ਜਿਹੜਾ ਉਹ ਜਲਦੀ ਉੱਠਦਾ, ਤਿਆਰ ਹੁੰਦਾ, ਬੱਚਿਆਂ ਨੂੰ ਤਿਆਰ ਕਰਦੇ ਆ ਉਹ। ਵਿਜੇ ਤੇ ਰਾਹੁਲ ਬਚਪਨ ਦੇ ਪੱਕੇ ਦੋਸਤ ਸੀ, ਇਕੱਠੇ ਸਕੂਲ ਪੜ੍ਹੇ, ਇਕੱਠੇ ਕਾਲਜ ਪੜ੍ਹੇ ਤੇ ਹੁਣ ਜਦੋਂ ਵੱਡੇ ਹੋ ਗਏ ਤੇ ਦੋਨਾਂ ਨੂੰ ਨੌਕਰੀ ਹੈ ਜਿਹੜੀ ਉਹ ਅਲੱਗ-ਅਲੱਗ ਸ਼ਹਿਰਾਂ 'ਚ ਮਿਲੀ ਸੀ। ਤੇ ਜਿਹੜਾ ਵਿਜੇ ਸੀ ਨਾ, ਇਹ ਹੋਰ ਸ਼ਹਿਰ 'ਚ ਸ਼ਿਫਟ ਹੋ ਗਿਆ ਸੀ, ਦੂਰ ਆਪਣੇ ਘਰ ਤੋਂ ਆ ਗਿਆ ਸੀ, ਤੇ ਜਿਹੜਾ ਰਾਹੁਲ ਸੀ ਉਹ ਉੱਥੇ ਹੀ ਰਹਿ ਕੇ ਨੌਕਰੀ ਕਰਦਾ ਸੀ। ਭਾਵੇਂ ਇਹਨਾਂ ਦੇ ਵਿੱਚ ਫਿਜ਼ੀਕਲ ਦੂਰੀ ਵੱਧ ਗਈ ਸੀ, ਕਿਲੋਮੀਟਰਾਂ ਦੀਆਂ ਦੂਰੀਆਂ ਵੱਧ ਗਈਆਂ ਸੀ, ਪਰ ਇਹਨਾਂ ਨੂੰ ਇਹ ਲੱਗਦਾ ਸੀ ਕਿ ਸਾਡੀ ਦੂਰੀ ਹੈ ਜਿਹੜੀ ਸਰੀਰਕ ਦੂਰੀ ਇਹ ਮਾਇਨੇ ਨਹੀਂ ਰੱਖਦੀ, ਕਿਉਂਕਿ ਅਸੀਂ ਦਿਲ ਤੋਂ ਇੱਕ ਦੂਜੇ ਦੇ ਬਹੁਤ ਨੇੜੇ ਹਾਂ।
ਪਿੱਛੇ ਤਿੰਨ ਕੁ ਮਹੀਨੇ ਪਹਿਲਾਂ ਜਿਹੜਾ ਵਿਜੇ ਆ, ਇਹ ਰਾਹੁਲ ਨੂੰ ਫੋਨ ਕਰਦਾ। ਰਾਹੁਲ ਨੂੰ ਬਹੁਤ ਵਾਰ ਫੋਨ ਲਾਉਂਦਾ, ਪਰ ਰਾਹੁਲ ਫੋਨ ਨਹੀਂ ਚੱਕਦਾ। ਬੜੇ ਮੈਸੇਜ ਵੀ ਕਰਦਾ ਅਤੇ ਉਹਦਾ ਕੋਈ ਰਿਪਲਾਈ ਨਹੀਂ ਆਉਂਦਾ। ਅਤੇ ਇਹਨੇ ਮਤਲਬ ਗੁੱਸਾ ਕੀਤਾ ਅਤੇ ਉਹਨੂੰ ਬਲੋਕ ਕਰਤਾ। ਅਤੇ ਅੱਜ ਹੁਣ ਵਿਜੇ ਅਤੇ ਉਹਦੀ ਪਤਨੀ ਆਪਣੇ ਬੱਚਿਆਂ ਨੂੰ ਲੈ ਕੇ ਰਾਹੁਲ ਦੇ ਸ਼ਹਿਰ ਜਾ ਜਾ ਰਹੇ ਆ। ਗੱਡੀ ਦੇ ਵਿੱਚ ਬਹਿੰਦੇ ਆ। ਉਹਨੂੰ ਖੁਸ਼ੀ ਵੀ ਇੱਕ ਤਰ੍ਹਾਂ ਦੀ ਵੀ ਦੇਖੋ ਵੀ ਮੈਂ ਜਿਹੜੀ ਗੱਲ ਕੀਤੀ ਵੀ ਮੈਂ ਬਲੋਕ ਕਰਤਾ ਅਤੇ ਮੇਰੀ ਪਤਨੀ ਨੇ ਇਸ ਗੱਲ ਦਾ ਕਿੰਨਾ ਖਿਆਲ ਰੱਖਿਆ। ਉਹਦੇ ਮਨ ਦੇ ਵਿੱਚ ਗਿਲੇ ਸ਼ਿਕਵੇ ਵੀ ਸੀ, ਪਰ ਉਹਨੂੰ ਇਹ ਸੀ ਕਿ ਇਹ ਗਿਲੇ ਸ਼ਿਕਵੇ ਅੱਜ ਮਿਟ ਜਾਣਗੇ, ਕਿਉਂਕਿ ਜਿਹੜੇ ਆਪਣੇ ਬਚਪਨ ਦੇ ਦੋਸਤ ਹੁੰਦੇ ਆ, ਆਪਣੇ ਕਲੋਜ਼ ਹੁੰਦੇ ਨੇ, ਉਹਨਾਂ ਨੂੰ ਅਸੀਂ ਉਹਨਾਂ ਨਾਲ ਅਸੀਂ ਗੁੱਸਾ ਕਰ ਸਕਦੇ ਹਾਂ, ਪਰ ਦਿਲੋਂ ਅਸੀਂ ਗੁੱਸੇ ਨਹੀਂ ਰਹਿ ਸਕਦੇ, ਨਾਰਾਜ਼ ਨਹੀਂ ਰਹਿ ਸਕਦੇ। ਅਤੇ ਜੇ ਸਾਨੂੰ ਇਹ ਲੱਗਦਾ ਵੀ ਨਾਰਾਜ਼ਗੀ ਖਤਮ ਕਰਨ ਦਾ ਵੇਲਾ ਆ ਗਿਆ ਜਾਂ ਸਾਨੂੰ ਨਾਰਾਜ਼ਗੀ ਖਤਮ ਕਰ ਦੇਣੀ ਚਾਹੀਦੀ ਆ, ਤਾਂ ਅਸੀਂ ਬਹੁਤ ਐਕਸਾਈਟਡ ਹੁੰਦੇ ਹਾਂ। ਅਤੇ ਇਸੇ ਤਰ੍ਹਾਂ ਵਿਜੇ ਆ ਜਿਹੜਾ, ਉਹ ਵੀ ਬਹੁਤ ਐਕਸਾਈਟਡ ਹੁੰਦਾ। ਅਤੇ ਚਲੋ ਉਹ ਜਾਂਦਾ, ਬੜੇ ਹੈ ਨਾ ਸੋਚਦਾ ਜਾਂਦਾ, ਖੁਸ਼ੀ ਵੀ ਹੁੰਦੀ ਆ ਉਹਨੂੰ, ਅਤੇ ਉਹਦੇ ਘਰ ਵਾਲੀ ਵੀ ਉਹਦੇ ਚਿਹਰੇ ਵੱਲ ਵੇਖਦੀ ਆ ਵੀ ਇਹਦੇ ਦਿਲ 'ਚ ਤਾਂ ਗੱਲ ਚੱਲਦੀ ਹੋਊ ਵੀ ਨਾ ਇਹਨੇ ਮੇਰੇ ਨਾਲ ਸਾਂਝੀ ਕੀਤੀ। ਚਲੋ ਭਾਈ ਉਹ ਜਾਂਦੇ ਆ ਅਤੇ ਤਿੰਨ ਕੁ ਘੰਟਿਆਂ ਦੇ ਵਿੱਚ ਉਹ ਵਿਜੇ ਰਾਹੁਲ ਦੇ ਸ਼ਹਿਰ ਪਹੁੰਚ ਜਾਂਦੇ ਆ। ਰਾਹੁਲ ਦੇ ਘਰ ਦੇ ਅੱਗੇ ਗੱਡੀ ਲਾ ਦਿੰਦੇ ਆ। ਜਾ ਕੇ ਗੱਡੀ 'ਚੋਂ ਬੱਚੇ ਉਤਰਦੇ ਆ, ਕਹਿੰਦੇ ਆ ਚਾਚੂ ਘਰ ਆ ਗਏ, ਚਾਚੂ ਘਰ ਆ ਗਏ। ਅਤੇ ਚਲੋ ਉਸ ਤੋਂ ਬਾਅਦ ਡੋਰ ਬੈਲ ਵਜਾਉਂਦੇ ਆ। ਡੋਰ ਬੈਲ ਵਜਾਉਂਦੇ ਆ ਤਾਂ ਰਾਹੁਲ ਦੀ ਪਤਨੀ ਦਰਵਾਜ਼ਾ ਖੋਲ੍ਹਦੀ ਆ ਅਤੇ ਉਹਨੂੰ ਵੇਖ ਕੇ ਵਿਜੇ ਅਤੇ ਉਹਦੀ ਪਤਨੀ ਪੂਰੇ ਦੰਗ ਰਹਿ ਜਾਂਦੇ ਆ, ਕਿਉਂਕਿ ਰਾਹੁਲ ਦੀ ਪਤਨੀ ਸਨੇਹਾ, ਜਿਹੜੀ ਕਿ ਇੰਨੀ ਸੋਹਣੀ ਸੁਨੱਖੀ, ਇੰਨੀ ਮਤਲਬ ਪੜ੍ਹੀ ਲਿਖੀ, ਬਹੁਤ ਸਿਆਣੀ ਸੁਲਝੀ ਹੋਈ ਔਰਤ, ਅੱਜ ਉਹ ਇਸ ਹਾਲਤ ਦੇ ਵਿੱਚ, ਉਹ ਬਿਲਕੁਲ ਸੁੱਕ ਕੇ ਤੀਲਾ ਬਣੀ ਪਈ ਹੁੰਦੀ ਆ। ਜਿਹੜੇ ਉਹਦੇ ਕੱਪੜੇ ਪਾਏ ਹੁੰਦੇ ਆ, ਉਹ ਵੀ ਬਹੁਤ ਖੁੱਲ੍ਹੇ ਡੁੱਲੇ ਹੁੰਦੇ ਆ ਅਤੇ ਉਹਨੂੰ ਵੇਖ ਕੇ ਦੰਗ ਰਹਿ ਜਾਂਦੇ ਆ। ਅਤੇ ਇਹ ਸਤਿ ਸ਼੍ਰੀ ਅਕਾਲ ਬੁਲਾਉਂਦਾ, ਸਤਿ ਸ਼੍ਰੀ ਅਕਾਲ ਭਾਬੀ ਜੀ। ਅਤੇ ਉਹ ਕਹਿੰਦੀ ਕਿ ਵਿਜੇ। ਅਤੇ ਚਲੋ ਵਿਜੇ ਦੀ ਪਤਨੀ ਨੂੰ ਵੀ ਮਿਲਦੀ ਹੈ, ਇੱਕ ਦੂਜੇ ਨਾਲ ਗਲ ਮਿਲਦੀਆਂ ਨੇਗੀਆਂ। ਅਤੇ ਉਹ ਕਹਿੰਦਾ ਕਿ ਭਾਬੀ ਜੀ, ਤੁਹਾਨੂੰ ਕੀ ਹੋਇਆ, ਤੁਹਾਡੀ ਇਹ ਹਾਲਤ? ਉਹ ਕਹਿੰਦੀ ਕਿ ਨਹੀਂ, ਐਵੇਂ ਲੱਗਦਾ ਤੁਸੀਂ ਕਾਫੀ ਟਾਈਮ ਤੋਂ ਦੇਖਿਆ ਮੈਨੂੰ, ਮੈਨੂੰ ਤਾਂ ਕੁਛ ਨਹੀਂ ਹੋਇਆ। ਕਹਿੰਦੀ ਇੱਥੇ ਹੀ ਸਾਰੀਆਂ ਗੱਲਾਂ ਕਰਨੀਆਂ, ਚੱਲ ਅੰਦਰ ਆ ਜਾ। ਚਲੋ ਉਸ ਤੋਂ ਬਾਅਦ ਉਹ ਸਾਰੇ ਜਾਣੇ ਅੰਦਰ ਜਾਂਦੇ ਆ। ਅੰਦਰ ਜਾ ਕੇ ਉਹ ਲੌਬੀ ਦੇ ਵਿੱਚ ਉਹਨਾਂ ਨੂੰ ਬਿਠਾ ਲੈਂਦੀ ਆ ਸੋ ਸੋਫੇ 'ਤੇ। ਅਤੇ ਉਸ ਤੋਂ ਬਾਅਦ ਉਹ ਕਹਿੰਦਾ ਕਿ ਮੇਰਾ ਯਾਰ ਕਿੱਥੇ ਆ? ਉਹ ਕਹਿੰਦੀ ਕਿ ਤੁਹਾਡਾ ਯਾਰ ਅੰਦਰ ਆ ਕਮਰੇ ਦੇ ਵਿੱਚ। ਉਹ ਕਹਿੰਦਾ ਮੈਂ ਚਾਹ ਪਾਣੀ ਤਾਂ ਫੇਰ ਹੀ ਪੀਊਂ, ਪਹਿਲਾਂ ਮੈਂ ਆਪਦੇ ਯਾਰ ਦਾ ਹੀ ਹਾਲ ਚਾਲ ਪੁੱਛਦਾ, ਕਿੱਥੇ ਗੁਆਚਿਆ ਸੀ, ਕਿੰਨੇ ਚਿਰ ਦਾ, ਮੈਨੂੰ ਯਾਦ ਹੀ ਨਹੀਂ ਕੀਤਾ। ਅਤੇ ਚਲੋ ਉਸ ਤੋਂ ਬਾਅਦ ਉਹ ਦੋਨੋਂ ਪਤੀ ਪਤਨੀ ਉੱਠ ਕੇ ਅੰਦਰ ਜਾਂਦੇ ਆ, ਕਮਰੇ ਦਾ ਦਰਵਾਜ਼ਾ ਖੋਲ੍ਹਦੇ ਆ ਤਾਂ ਜਿਹੜਾ ਰਾਹੁਲ ਆ ਉਹ ਚੇਅਰ 'ਤੇ ਬੈਠਾ ਹੁੰਦਾ ਅਤੇ ਉਹਦੇ ਪੱਟਾਂ ਦੇ ਉੱਪਰ ਅਖਬਾਰ ਰੱਖਿਆ ਹੁੰਦਾ, ਲੱਤਾਂ ਦੇ ਉੱਪਰ, ਅਤੇ ਉਹ ਅਖਬਾਰ ਪੜ੍ਹ ਰਿਹਾ ਹੁੰਦਾ।
ਵਿਜੇ ਆ ਜਿਹੜਾ ਗੇਟ 'ਚ ਖੜ੍ਹ ਕੇ ਉਹਨੂੰ ਕਹਿੰਦਾ, ਕਿਵੇਂ ਆ ਮੇਰੇ ਯਾਰਾ, ਊਂ ਤਾਂ ਮੈਂ ਤੇਰੇ ਨਾਲ ਗੁੱਸੇ ਸੀ, ਪਰ ਆਪਣਾ ਪਿਆਰ ਹੀ ਇੰਨਾ, ਦੇਖ ਤੇਰੇ ਘਰ ਵਾਲੀ ਭੁੱਲ ਗਈ, ਤੂੰ ਭੁੱਲ ਗਿਆ, ਪਰ ਮੇਰੇ ਘਰ ਵਾਲੀ ਨਹੀਂ ਭੁੱਲੀ, ਅਸੀਂ ਤਾਂ ਆ ਗਏ ਨਾ ਫਿਰ, ਗੁੱਸਾ ਤੇਰੇ ਨਾਲ ਬਹੁਤ। ਇੱਦਾਂ ਜਦੋਂ ਉਹ ਬੋਲਣ ਲੱਗਦਾ ਤਾਂ ਰਾਹੁਲ ਉਹਦੇ ਵੱਲ ਵੇਖਦਾ ਅਤੇ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਅਤੇ ਉਹ ਬੈਠਾ ਉਹਦੇ ਵੱਲ ਵੇਖਦਾ ਰਹਿੰਦਾ। ਉਹ ਕਹਿੰਦਾ, ਕੀ ਗੱਲ ਯਾਰ, ਮੈਨੂੰ ਇਹ ਦੱਸ, ਮੈਂ ਤੇਰੇ ਕੋਲ ਆਇਆ ਚੱਲ ਕੇ ਅਤੇ ਤੂੰ ਉੱਠ ਕੇ ਮੈਨੂੰ ਗਲੇ ਨਹੀਂ ਮਿਲੇਗਾ? ਤੈਨੂੰ ਇੰਨਾ ਕਾਹਦਾ ਗੁੱਸਾ ਮੇਰੇ ਨਾਲ? ਤਾਂ ਉਸ ਤੋਂ ਪਿੱਛੇ ਹੈ ਨਾ ਸੁਨੇਹਾ ਆਉਂਦੀ ਆ ਅਤੇ ਉਹ ਕਹਿੰਦੀ ਕਿ ਵਿਜੇ ਵੀਰੇ, ਵੀਰ ਜੀ, ਕਹਿੰਦੀ ਤੁਹਾਨੂੰ ਨਹੀਂ ਪਤਾ ਰਾਹੁਲ ਚੱਲ ਫਿਰ ਨਹੀਂ ਸਕਦਾ, ਵੀਲ ਚੇਅਰ 'ਤੇ ਬੈਠਾ ਉਹ, ਤੁਸੀਂ ਧਿਆਨ ਨਾਲ ਦੇਖੋ। ਜਦੋਂ ਇਹ ਗੱਲ ਵਿਜੇ ਸੁਣਦਾ ਤਾਂ ਉਹਦੀਆਂ ਅੱਖਾਂ ਅੱਡੀਆਂ ਰਹਿ ਜਾਂਦੀਆਂ। ਉਹ ਵੇਖਦਾ ਵੀ ਵਾਕਈ ਉਹ ਤਾਂ ਵੀਲ ਚੇਅਰ 'ਤੇ ਬੈਠਾ, ਵੀ ਮੈਂ ਤਾਂ ਧਿਆਨ ਹੀ ਨਹੀਂ ਦਿੱਤਾ। ਉਹ ਪਿੱਛੇ ਮੁੜ ਕੇ ਕਹਿੰਦਾ ਕਿ ਭਾਬੀ ਜੀ, ਇੰਨੀ ਵੱਡੀ ਗੱਲ ਤੇ ਤੁਸੀਂ ਸਾਨੂੰ ਨਹੀਂ ਦੱਸੀ, ਕਿਉਂ ਤੁਸੀਂ ਸਾਨੂੰ ਇੰਨੇ ਬੇਗਾਨੇ ਕਰਤਾ? ਕੀ ਦਿੱਕਤ ਹੋ ਗਈ ਮੇਰੇ ਯਾਰ ਨੂੰ, ਕੀ ਹੋ ਗਿਆ ਇਹਨੂੰ ਕਿ ਇਹ ਵੀਲ ਚੇਅਰ 'ਤੇ ਆ? ਉਹ ਭੱਜ ਕੇ ਆ ਕੇ ਆਪਣੇ ਦੋਸਤ ਰਾਹੁਲ ਦੇ ਪੈਰਾਂ ਕੋਲ ਬਹਿ ਜਾਂਦਾ, ਨੀਚੇ ਬਹਿ ਜਾਂਦਾ ਅਤੇ ਉਹਦੇ ਹੱਥ ਫੜ ਲੈਂਦਾ ਅਤੇ ਉਹਨੂੰ ਕਹਿੰਦਾ ਕਿ ਯਾਰਾ, ਤੇਰੇ 'ਤੇ ਮੁਸੀਬਤ ਆਈ ਅਤੇ ਤੂੰ ਇਕੱਲੇ ਨਹੀਂ ਚੱਲੀ, ਤੂੰ ਮੈਨੂੰ ਦੱਸਣਾ ਜ਼ਰੂਰੀ ਨਹੀਂ ਸਮਝਿਆ। ਉਹਦੀਆਂ ਅੱਖਾਂ ਭਰ ਆਉਂਦੀਆਂ। ਇਸ ਤੋਂ ਪਹਿਲਾਂ ਕਿ ਆਪਣੀ ਗੱਲ ਪੂਰੀ ਕਰਦਾ ਵਿਜੇ, ਰਾਹੁਲ ਕਹਿੰਦਾ ਕਿ ਤੈਨੂੰ ਪਤਾ ਮੈਂ ਤੈਨੂੰ ਕਿੰਨੇ ਵਾਰ ਫੋਨ ਲਾਇਆ, ਤੂੰ ਮੇਰਾ ਨੰਬਰ ਹੀ ਬਲੋਕ ਕਰ ਲਿਆ। ਯਾਰ ਤੂੰ ਮੇਰਾ ਨੰਬਰ ਬਲੋਕ ਕਰ ਲਿਆ, ਐਡਾ ਦਿਲ ਹੈ ਤੇਰਾ? ਉਹ ਕਹਿੰਦਾ, ਮੈਨੂੰ ਗੁੱਸਾ ਸੀ ਤੇਰੇ 'ਤੇ, ਮੈਂ ਤੈਨੂੰ ਕਿੰਨੇ ਫੋਨ ਲਾਏ, ਤੂੰ ਫੋਨ ਨਹੀਂ ਚੱਕੇ। ਉਹ ਕਹਿੰਦਾ, ਤੈਨੂੰ ਇਸ ਗੱਲ ਦਾ ਨਹੀਂ ਪਤਾ, ਮੇਰਾ ਬਹੁਤ ਭੈੜਾ ਐਕਸੀਡੈਂਟ ਹੋ ਗਿਆ ਸੀ ਅਤੇ ਮੈਂ ਕੋਮਾ ਦੇ ਵਿੱਚ ਚਲਿਆ ਗਿਆ ਸੀ, ਮੇਰਾ ਫੋਨ ਪਤਾ ਨਹੀਂ ਕਿੱਥੇ ਗਿਆ, ਮੈਨੂੰ ਨਹੀਂ ਪਤਾ ਐਕਸੀਡੈਂਟ ਦੇ ਵਿੱਚ ਮੇਰਾ ਫੋਨ ਕਿੱਥੇ ਗਿਆ। ਮੇਰੇ ਤੇਰਾ ਨੰਬਰ ਯਾਦ ਸੀ, ਜਦੋਂ ਮੈਂ ਹੋਸ਼ ਦੇ ਵਿੱਚ ਆਇਆ ਡੇਢ ਮਹੀਨੇ ਬਾਅਦ ਤਾਂ ਸਾਰਿਆਂ ਤੋਂ ਪਹਿਲਾਂ ਮੈਂ ਤੈਨੂੰ ਯਾਦ ਕੀਤਾ। ਮੈਂ ਸੁਨੇਹਾ ਨੂੰ ਪੁੱਛਿਆ ਵੀ ਮੇਰਾ ਯਾਰ ਆਇਆ? ਇਹਨੇ ਮੈਨੂੰ ਕਿਹਾ ਨਾ, ਤੂੰ ਤਾਂ ਬੜਾ ਆਪਣੀ ਯਾਰੀ 'ਤੇ ਮਾਣ ਕਰਦਾ ਹੁੰਦਾ ਸੀ, ਤੇਰਾ ਯਾਰ ਤਾਂ ਕਦੇ ਆ ਕੇ ਨਹੀਂ ਖੜ੍ਹਿਆ। ਉਹ ਕਹਿੰਦਾ, ਯਾਰ ਮੈਨੂੰ ਮਾਫ ਕਰ ਦੇ, ਮੈਂ ਤਾਂ ਬਹੁਤ ਵੱਡੀ ਗਲਤੀ ਕੀਤੀ, ਮੈਂ ਤਾਂ ਤੈਨੂੰ ਬਲੋਕ ਕਰਨ ਲੱਗਿਆਂ ਟਾਈਮ ਨਹੀਂ ਲਾਇਆ, ਘੱਟੋ ਘੱਟ ਮੈਨੂੰ ਤੇਰਾ ਹਾਲ ਚਾਲ ਪੁੱਛਣ ਆਉਣਾ ਚਾਹੀਦਾ ਸੀ, ਹੁਣ ਵੀ ਅਸੀਂ ਆਏ ਹਾਂ ਯਾਰ, ਮੈਂ ਤਾਂ ਬਹੁਤ ਸ਼ਰਮਿੰਦਾ, ਮੈਨੂੰ ਮਾਫ ਕਰ ਦੇ ਯਾਰਾ, ਮੈਨੂੰ ਇੱਦਾਂ ਨਹੀਂ ਕਰਨਾ ਚਾਹੀਦਾ ਸੀ। ਇਹ ਕਹਿ ਕੇ ਉਹ ਉੱਚੀ ਉੱਚੀ ਰੋਣ ਲੱਗ ਜਾਂਦਾ। ਪਿੱਛੇ ਖੜ੍ਹੀ ਸੁਨੇਹਾ ਅਤੇ ਵਿਜੇ ਦੀ ਪਤਨੀ ਵੀ ਰੋਣ ਲੱਗ ਜਾਂਦੀ, ਉਹਨਾਂ ਦੀਆਂ ਅੱਖਾਂ ਦੇ ਵਿੱਚ ਵੀ ਹੰਝੂ ਆ ਜਾਂਦੇ ਆ ਅਤੇ ਵੀਲ ਚੇਅਰ 'ਤੇ ਬੈਠਾ ਰਾਹੁਲ ਵੀ ਉੱਚੀ ਉੱਚੀ ਰੋਣ ਲੱਗ ਜਾਂਦਾ। ਮਾਹੌਲ ਗਮਗੀਨ ਹੋ ਜਾਂਦਾ ਅਤੇ ਬੱਚੇ ਇੱਕ ਦੂਜੇ ਦੇ ਮੂੰਹ ਵੱਲ ਵੇਖਦੇ ਆ ਅਤੇ ਉਸ ਤੋਂ ਬਾਅਦ ਚਲੋ ਥੋੜ੍ਹੇ ਟਾਈਮ ਬਾਅਦ ਰੋ ਕੇ ਹਟ ਜਾਂਦੇ ਆ, ਇੱਕ ਦੂਜੇ ਨੂੰ ਦਿਲਾਸਾ ਦਿੰਦੇ ਆ ਅਤੇ ਉਸ ਤੋਂ ਬਾਅਦ ਉਹ ਹੈ ਨਾ ਉਹਦੀ ਵੀਲ ਚੇਅਰ ਨੂੰ ਰੋੜ੍ਹ ਕੇ ਲੋਬੀ ਦੇ ਵਿੱਚ ਲੈ ਕੇ ਆਉਂਦਾ। ਚਲੋ ਚਾਹ ਪਾਣੀ ਪੀਂਦੇ ਆ ਅਤੇ ਉਸ ਤੋਂ ਬਾਅਦ ਸ਼ੁਰੂ ਹੁੰਦੀਆਂ ਗੱਲਾਂ। ਉਹ ਕਹਿੰਦਾ, ਤੇਰੇ ਯਾਦ ਆ ਛੋਟੇ ਹੁੰਦੇ ਜਦੋਂ ਇੱਕ ਦੂਜੇ ਨੂੰ ਆਪਾਂ ਨਹੀਂ ਮਿਲਦੇ ਸੀ ਅਤੇ ਆਪਾਂ ਇੱਕ ਦੂਜੇ ਕੋਲ ਭੱਜੇ ਜਾਂਦੇ ਸੀ, ਉਦੋਂ ਤਾਂ ਫੋਨ ਵੀ ਨਹੀਂ ਹੁੰਦੇ ਸੀ, ਆਪਾਂ ਨੂੰ ਕਿੰਨੀ ਫਿਕਰ ਹੋ ਜਾਂਦੀ ਸੀ, ਅਤੇ ਹੁਣ ਤੈਨੂੰ ਫਿਕਰ ਨਹੀਂ ਹੋਈ?
ਉਹ ਕਹਿੰਦਾ, ਯਾਰ ਫੋਨਾਂ ਨੇ ਜਿੱਥੇ ਨੇੜਤਾ ਵਧਾਈ ਆ ਤੇ ਉੱਥੇ ਦੂਰੀ ਵੀ ਇਹਨੇ ਪੈਦਾ ਕੀਤੀ ਆ। ਦੇਖ, ਤੇਰਾ ਫੋਨ ਨਾ ਚੱਕਣਾ, ਮੈਨੂੰ ਇਸ ਗੱਲ ਦਾ ਗੁੱਸਾ ਤਾਂ ਆ ਗਿਆ, ਪਰ ਮੇਰੇ ਦਿਮਾਗ ਦੇ ਵਿੱਚ ਇਹ ਗੱਲ ਨਹੀਂ ਆਈ ਵੀ ਜੇ ਤੂੰ ਫੋਨ ਨਹੀਂ ਚੱਕ ਰਿਹਾ, ਹੋ ਸਕਦਾ ਤੂੰ ਕਿਸੇ ਮੁਸੀਬਤ ਵਿੱਚ ਹੋਵੇਂ, ਵੀ ਮੈਂ ਤਾਂ ਤੈਨੇ ਤੇਰੇ ਤੱਕ ਪਹੁੰਚਣ ਦੀ ਕੋਸ਼ਿਸ਼ ਨਹੀਂ ਕੀਤੀ, ਮੈਨੂੰ ਮਾਫ ਕਰ ਦੇ। ਉਹ ਕਹਿੰਦਾ ਵੀ ਮੈਥੋਂ ਵਾਰ-ਵਾਰ ਮਾਫੀ ਨਾ ਮੰਗ, ਵੀ ਮੈਨੂੰ ਵਧੀਆ ਨਹੀਂ ਲੱਗਦਾ। ਕੋਈ ਗੱਲ ਨਹੀਂ, ਚਲੋ ਇੱਦਾਂ ਕੋਈ ਗੱਲ ਨਹੀਂ, ਹੋ ਜਾਂਦਾ ਗਾ, ਪਰ ਹੁਣ ਤੂੰ ਆ ਗਿਆ ਨਾ, ਮੈਨੂੰ ਆਪਣੇ ਸਾਰੇ ਦੁੱਖ ਭੁੱਲ ਗਏ। ਅਤੇ ਉਹ ਫਿਰ ਸਾਰੀ ਗੱਲ ਪੁੱਛਦਾ ਵੀ ਕੀ ਹੋਇਆ। ਉਹ ਦੱਸਦਾ ਕਿ ਮੈਂ ਡਿਊਟੀ ਜਾ ਰਿਹਾ ਸੀ, ਬਾਈਕ ਹੈ ਨਾ, ਬਾਈਕ ਦੇ ਵਿੱਚ ਇੱਕ ਟਰਾਲਾ ਵੱਜ ਗਿਆ, ਟਰੱਕ ਵੱਜ ਗਿਆ ਅਤੇ ਉਹ ਸੁੱਟ ਗਿਆ ਮੈਨੂੰ, ਵੀ ਮੈਨੂੰ ਨਹੀਂ ਪਤਾ ਮੈਨੂੰ ਕਿਹਨੇ ਚੁੱਕਿਆ। ਅਤੇ ਫਿਰ ਸੁਨੇਹਾ ਦੱਸਦੀ ਆ ਕਿ ਅਸੀਂ ਤਾਂ ਇੰਨੇ ਜ਼ਿਆਦਾ ਵਿਅਸਤ ਹੋ ਗਏ, ਉਲਝ ਗਏ ਕਿ ਸਾਡੇ ਤਾਂ ਕੁਛ ਵੀ ਯਾਦ ਨਹੀਂ ਰਿਹਾ। ਜਿਹਨੂੰ ਜਿਹਨੂੰ ਪਤਾ ਲੱਗੀ ਗਿਆ, ਸਾਡੇ ਕੋਲ ਆਈ ਗਿਆ। ਜਦੋਂ ਇਹ ਕੋਮਾ ਦੇ ਵਿੱਚ ਚਲੇ ਗਏ ਤੇ ਮੈਂ ਤਾਂ ਆਪ ਡਿਪਰੈਸ਼ਨ ਦੇ ਵਿੱਚ ਜਾਣ ਵਾਲੀ ਹੋ ਗਈ ਸੀ। ਬਹੁਤ ਸਾਰਾ ਪੈਸਾ ਇਹਦੇ ਇਲਾਜ 'ਤੇ ਲੱਗ ਗਿਆ। ਨੌਕਰੀ ਹੈ ਜਿਹੜੀ, ਉੱਧਰ ਵੀ ਮੈਡੀਕਲ ਛੁੱਟੀ ਭੇਜ ਰਹੇ ਹਾਂ ਅਤੇ ਮੈਂ ਜਿਹੜੀ ਨੌਕਰੀ ਕਰਦੀ ਆਂਗੀ, ਮੈਂ ਨੌਕਰੀ ਵੀ ਕਰਦੀ ਹਾਂ, ਇਹਨਾਂ ਦਾ ਵੀ ਖਿਆਲ ਰੱਖਦੀ, ਘਰ ਦਾ ਵੀ ਖਿਆਲ ਰੱਖਣਾ, ਵੀ ਅਸੀਂ ਤਾਂ ਬਹੁਤ ਵੱਡੀ ਮੁਸੀਬਤ ਦੇ ਵਿੱਚ ਘਿਰ ਗਏ ਸੀ। ਹੁਣ ਇਹ ਗੱਲ ਜਦੋਂ ਪੂਰੀ ਹੁੰਦੀ ਆ ਤਾਂ ਵਿਜੇ ਆਪਣੇ ਆਪ ਨੂੰ ਬੜਾ ਹੈ ਨਾ ਆਪਣੇ ਆਪ ਲਈ ਸ਼ਰਮਿੰਦਾ ਹੁੰਦਾ, ਗਿਲਟੀ ਫੀਲ ਕਰਦਾ ਅਤੇ ਉਹਨੂੰ ਕਹਿੰਦਾ ਵੀ ਹੁਣ ਤੂੰ ਕਿਵੇਂ ਆ? ਉਹ ਕਹਿੰਦਾ, ਹੁਣ ਮੈਂ ਬਹੁਤ ਠੀਕ ਹਾਂ, ਪਰ ਮੇਰੀਆਂ ਲੱਤਾਂ ਨਹੀਂ ਕੰਮ ਕਰਦੀਆਂ। ਡਾਕਟਰ ਨੇ ਮੈਨੂੰ ਰੋਜ਼ ਦੋ ਘੰਟੇ ਲਈ ਹੈ ਨਾ ਐਕਸਰਸਾਈਜ਼ ਕਰਨ ਲਈ ਕਿਹਾ ਗਾ ਅਤੇ ਫਿਜ਼ੀਓਥਰੈਪਿਸਟ ਨੂੰ ਅਸੀਂ ਪਤਾ ਕੀਤਾ ਸੀ, ਉਹ ਬਹੁਤ ਪੈਸੇ ਮੰਗਦਾ, ਇੰਨੀ ਤਾਂ ਸਾਡੀ ਕਮਾਈ ਹੈ ਨਹੀਂ, ਕਿਉਂਕਿ ਲੱਖਾਂ ਰੁਪਇਆ ਅਸੀਂ ਇਲਾਜ 'ਤੇ ਲਾ ਚੁੱਕੇ ਹਾਂ, ਇਸ ਘਰ 'ਤੇ ਲੋਨ ਲੈ ਚੁੱਕੇ ਹਾਂ, ਜਿਹੜੀ ਸਾਡੀ ਜ਼ਮੀਨ ਸੀ ਉਹ ਵੀ ਵਿਕ ਗਈ। ਹੁਣ ਫਿਜ਼ੀਓਥਰੈਪ ਥਰੈਪਿਸਟ ਆ ਜਿਹੜਾ, ਉਹ ਇੱਕ ਘੰਟੇ ਦਾ ਉਹਨੇ ਲਾ ਕੇ ਜਾਣਾ ਹੁੰਦਾ ਅਤੇ ਉਹ ਮਹੀਨੇ ਦਾ ਪੰਜਾਹ ਹਜ਼ਾਰ ਮੰਗਦਾ। ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਜਿੱਥੇ ਦੋ ਮਹੀਨਿਆਂ 'ਚ ਠੀਕ ਹੋਣਾ ਉੱਥੇ ਚਾਰ 'ਚ ਹੋ ਜੂ, ਵੀ ਹੁਣ ਫਿਜ਼ੀਓਥਰੈਪਿਸਟ ਦਾ ਇੰਤਜ਼ਾਮ ਨਹੀਂ ਕਰ ਸਕਦੇ। ਉਹ ਕਹਿੰਦਾ ਕਿ ਅੱਛਾ, ਐਕਸਰਸਾਈਜ਼ ਦੱਸੀਆਂ ਨੇ ਡਾਕਟਰ ਨੇ? ਉਹ ਕਹਿੰਦਾ, ਹਾਂ, ਐਕਸਰਸਾਈਜ਼ ਦੱਸੀਆਂ। ਅਤੇ ਉਸ ਤੋਂ ਬਾਅਦ ਫਿਰ ਵਿਜੇ ਆ ਜਿਹੜਾ, ਉਹ ਕਹਿੰਦਾ ਕਿ ਦੇਖ, ਮੈਨੂੰ ਬਹੁਤ ਸ਼ਰਮਿੰਦਗੀ ਆ ਕਿ ਮੈਂ ਤੇਰੇ ਕੰਮ ਨਹੀਂ ਆ ਸਕਿਆ, ਪਰ ਹੁਣ ਤੇਰਾ ਯਾਰ ਤੇਰੇ ਲਈ ਫਿਜ਼ੀਓਥਰੈਪਿਸਟ ਬਣੂਗਾ। ਉਹ ਕਹਿੰਦਾ, ਤੇਰੀ ਨੌਕਰੀ? ਕਹਿੰਦਾ, ਤੈਨੂੰ ਇੰਨੇ ਮਹੀਨੇ ਹੋ ਗਏ ਨੌਕਰੀ ਤੋਂ ਛੁੱਟੀ ਲੈਂਦੇ ਨੂੰ, ਮੈਂ ਨਹੀਂ ਲੈ ਸਕਦਾ? ਕਿੱਥੇ ਨੌਕਰੀ ਕਿੱਥੇ ਆ ਗਈ ਆਪਣੀ ਦੋਸਤੀ ਦੇ ਵਿੱਚ? ਫਿਰ ਉਸ ਤੋਂ ਬਾਅਦ ਉਹ ਆਪਣੀ ਪਤਨੀ ਨੂੰ ਕਹਿੰਦਾ ਕਿ ਮੈਂ ਤੈਨੂੰ ਛੱਡ ਕੇ ਆਊਂਗਾ, ਬੱਚਿਆਂ ਦੇ ਨਾਲ ਤੂੰ ਰਹੇਂਗੀ, ਤੂੰ ਡਿਊਟੀ ਜਾਵੇਂਗੀ ਅਤੇ ਮੈਂ ਮੈਡੀਕਲ ਛੁੱਟੀ ਲੈ ਕੇ ਆਪਣੇ ਯਾਰ ਕੋਲ ਰਹੂੰਗਾ। ਠੀਕ ਆ, ਮੈਂ ਰੋਜ਼-ਰੋਜ਼ ਚੱਲ ਕੇ ਨਹੀਂ ਆ ਸਕਦਾ, ਅਸੀਂ ਦੂਰ ਰਹਿੰਦੇ ਹਾਂ ਅਤੇ ਤੂੰ ਘਰ ਨੂੰ ਸਾਂਭੇਂਗੀ, ਬੱਚਿਆਂ ਨੂੰ ਸਾਂਭੇਂਗੀ, ਮੈਂ ਆਪਣੇ ਯਾਰ ਨੂੰ ਸਾਂਭਣਾ। ਉਹ ਕਹਿੰਦੀ, ਮੈਨੂੰ ਕੋਈ ਪ੍ਰੋਬਲਮ ਨਹੀਂ। ਅਤੇ ਚਲੋ ਦੋਨਾਂ ਧਿਰਾਂ ਵੱਲੋਂ ਹੈ ਨਾ ਖੁਸ਼ੀ ਜ਼ਾਹਿਰ ਕੀਤੀ ਜਾਂਦੀ ਆ, ਖੁਸ਼ ਹੁੰਦੇ ਆ, ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਖੁਸ਼ੀ ਨਾਲ। ਅਤੇ ਫਿਰ ਅਗਲੇ ਦਿਨ ਵਿਜੇ ਆ ਜਿਹੜਾ, ਉਹ ਆਪਣੇ ਘਰ ਵਾਲੀ ਨੂੰ ਆਪਣੇ ਘਰ ਛੱਡ ਜਾਂਦਾ ਅਤੇ ਉਸ ਤੋਂ ਬਾਅਦ ਉਹ ਆਪਣੇ ਦਫ਼ਤਰ ਦੇ ਵਿੱਚ ਦੋ ਮਹੀਨਿਆਂ ਦੀ ਮੈਡੀਕਲ ਛੁੱਟੀ ਲੈਂਦਾ ਅਤੇ ਆਪਣੇ ਯਾਰ ਕੋਲ ਚਲਿਆ ਜਾਂਦਾ।
ਹੁਣ ਘਰ ਦੇ ਵਿੱਚ ਜੋ ਹੈ ਨਾ ਕੰਮ ਹੁੰਦੇ ਆ ਮਾੜੇ ਮੋਟੇ ਬੰਦਿਆਂ ਦੇ ਕਰਨ ਵਾਲੇ, ਉਹ ਕਰਦਾ, ਵਿਜੇ ਕਰਦਾ ਅਤੇ ਉਹ ਰੋਜ਼ ਦੋ ਘੰਟੇ ਰਾਹੁਲ ਨੂੰ ਐਕਸਰਸਾਈਜ਼ ਕਰਵਾਉਂਦਾ ਗਾ। ਐਕਸਰਸਾਈਜ਼ ਕਰਨ ਦੇ ਨਾਲ ਰਾਹੁਲ ਦੀ ਜਿਹੜੀ ਸਿਹਤ ਆ, ਉਹਦੇ ਵਿੱਚ ਬਹੁਤ ਸੁਧਾਰ ਆਉਂਦਾ। ਉਹ ਰੋਜ਼ ਉਹਦੀਆਂ ਲੱਤਾਂ ਦੀ ਮਸਾਜ ਕਰਦਾ, ਜੋ ਜੋ ਐਕਸਰਸਾਈਜ਼ ਡਾਕਟਰ ਨੇ ਦੱਸੀਆਂ ਸੀ ਉਹ ਕਰਵਾਉਂਦਾ, ਉਹਨੂੰ ਮਤਲਬ ਤੋਰਦਾ, ਆਪਦੇ ਮੋਢਿਆਂ 'ਤੇ ਹੱਥ ਰਖਾ ਕੇ ਅਤੇ ਇੱਕ ਪਾਸੇ ਸੁਨੇਹਾ ਲੱਗਦੀ ਆ, ਉਹਨੂੰ ਤੋਰਨ ਦੀ ਕੋਸ਼ਿਸ਼ ਕਰਦੇ ਆ। ਅਤੇ ਇਹਨਾਂ ਦੋਨਾਂ ਦੀ ਅਣਥੱਕ ਮਿਹਨਤ ਦਾ ਸਦਕਾ ਜਿਹੜਾ ਰਾਹੁਲ ਆ, ਉਹ ਇੱਕ ਮਹੀਨੇ ਦੇ ਵਿੱਚ ਹੀ ਆਪਣੇ ਪੈਰਾਂ 'ਤੇ ਤੁਰਨ ਲੱਗ ਜਾਂਦਾ। ਪਹਿਲਾਂ ਉਹ ਉਹ ਸਕੰਜਾ ਲੈ ਕੇ ਤੁਰਦਾ ਹੈ ਨਾ, ਜਿਹੜਾ ਵੋਕਰ ਹੁੰਦਾ ਕਹਿੰਦੇ ਆ ਜਿਹਨੂੰ ਆਪਾਂ, ਵਾਕਰ ਜਿਹਤੇ ਤੁਰਦੇ ਆ ਕੋਈ ਵੀ ਮਰੀਜ਼ ਜਿਨ੍ਹਾਂ ਦੀਆਂ ਲੱਤਾਂ ਘੱਟ ਕੰਮ ਕਰਦੀਆਂ ਨੇ। ਅਤੇ ਉਸ ਤੋਂ ਬਾਅਦ ਹੌਲੀ ਹੌਲੀ ਉਹ ਆਪ ਵੀ ਤੁਰਨ ਲੱਗ ਜਾਂਦਾ, ਭਾਵੇਂ ਕਿ ਓਨਾ ਬੈਲੈਂਸ ਨਹੀਂ ਬਣਦਾ, ਪਰ ਉਹ ਤੁਰਨ ਦੀ ਕੋਸ਼ਿਸ਼ ਕਰਦਾ ਅਤੇ ਇੱਕ ਮਹੀਨਾ ਇੱਕ ਹਫ਼ਤੇ ਦੇ ਵਿੱਚ ਉਹ ਬਿਲਕੁਲ ਨੌ ਬਰ ਨੌ ਹੋ ਜਾਂਦਾ। ਭਾਵੇਂ ਕਿ ਵਿਜੇ ਦੋ ਮਹੀਨਿਆਂ ਦੀ ਛੁੱਟੀ ਲੈ ਕੇ ਆਇਆ ਸੀ, ਪਰ ਉਹਦੇ ਪਿਆਰ ਅਤੇ ਉਹਦੇ ਜਜ਼ਬੇ ਨੇ ਉਹਦੇ ਯਾਰ ਨੂੰ ਇੱਕ ਮਹੀਨੇ ਦੇ ਵਿੱਚ ਹੀ ਠੀਕ ਕਰਤਾ। ਅਤੇ ਉਸ ਤੋਂ ਬਾਅਦ ਫਿਰ ਵਿਜੇ ਆਪਣੇ ਘਰਵਾਲੀ ਨੂੰ ਦੱਸਦਾ ਵੀ ਹੁਣ ਰਾਹੁਲ ਬਿਲਕੁਲ ਠੀਕ ਹੋ ਗਿਆ ਅਤੇ ਉਹ ਆਪਣੇ ਪੈਰਾਂ 'ਤੇ ਖੜ੍ਹਾ ਹੋ ਗਿਆ। ਉਹਨਾਂ ਨੇ ਪੂਰਾ ਮਹੀਨਾ ਉਹਨੇ ਭਾਵੇਂ ਉਹਦੀ ਸੇਵਾ ਕੀਤੀ, ਉਹਦੀ ਸਾਂਭ ਸੰਭਾਲ ਕੀਤੀ ਅਤੇ ਨਾਲ ਆਪਣੇ ਬਚਪਨ ਤੋਂ ਲੈ ਕੇ ਜਿਹੜੀਆਂ ਹੁਣ ਤੱਕ ਦੀਆਂ ਸਾਰੀਆਂ ਉਹਨਾਂ ਦੀਆਂ ਵਾਪਰੀਆਂ ਹੋਈਆਂ ਗੱਲਾਂ ਸੀ, ਉਹ ਇੱਕ ਦੂਜੇ ਨਾਲ ਸਾਂਝੀਆਂ ਕਰਦੇ, ਬੜਾ ਖੁਸ਼ ਰਹਿੰਦੇ ਆ। ਕਈ ਵਾਰੀ ਨਾ ਸਾਡੀ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਸਮਾਂ ਆਉਂਦਾ ਕਿ ਅਸੀਂ ਮੁਸੀਬਤ ਦੇ ਵਿੱਚ ਫਸ ਜਾਂਦੇ ਹਾਂ। ਇਹ ਗੱਲ ਸਹੀ ਹੈ ਕਿ ਜਿੱਥੇ ਮੋਬਾਈਲ ਫੋਨ ਨੇ ਹੈ ਨਾ ਕੰਮ ਸੌਖਾ ਕੀਤਾ, ਉੱਥੇ ਮੋਬਾਈਲ ਫੋਨ ਨੇ ਬਹੁਤ ਸਾਰੇ ਰਿਸ਼ਤਿਆਂ ਦੇ ਵਿੱਚ ਵਿਗਾੜ ਵੀ ਪਾਇਆ। ਅੱਜ ਕੱਲ੍ਹ ਸਾਡੇ 'ਚ ਇੰਨਾ ਸਬਰ ਹੈ ਨਹੀਂ। ਇੱਕ ਟਾਈਮ ਹੁੰਦਾ ਸੀ ਕਿ ਜਦੋਂ ਰਿਸ਼ਤੇਦਾਰ ਵੀ ਇੱਕ ਦੂਜੇ ਦੇ ਘਰ ਪਤਾ ਨਹੀਂ ਕਿੰਨੇ ਕਿੰਨੇ ਮਹੀਨਿਆਂ ਤੋਂ ਜਾਂਦੇ ਸੀ ਅਤੇ ਸਾਨੂੰ ਸਰਪ੍ਰਾਈਜ਼ ਹੀ ਮਿਲਦਾ ਸੀ ਵੀ ਅੱਜ ਸਾਡੇ ਕੋਈ ਆਇਆ। ਅੱਜ ਕੱਲ੍ਹ ਤਾਂ ਜੇ ਕੋਈ ਆਪਣੇ ਬਿਨਾਂ ਦੱਸੇ ਆ ਜੇ ਤਾਂ ਆਪਣਾ ਮੂੰਹ ਬਣ ਜਾਂਦਾ ਵੀ ਦੱਸ ਕੇ ਨਹੀਂ ਆ ਸਕਦੇ ਸੀ, ਅਸੀਂ ਅਰੇਂਜਮੈਂਟ ਕਰਨੀ ਆ। ਹਾਲਾਂਕਿ ਅੱਜ ਕੱਲ੍ਹ ਸਾਧਨ ਵੱਧ ਆ, ਜੇ ਕੋਈ ਰਿਸ਼ਤੇਦਾਰ ਆਉਂਦਾ ਨਾ ਤਾਂ ਆਪਾਂ ਇੱਕ ਮਿੰਟ ਦੇ ਵਿੱਚੋਂ ਕੋਈ ਵੀ ਚੀਜ਼ ਲੈ ਕੇ ਆ ਸਕਦੇ ਹਾਂ, ਹਰ ਕਿਤੇ ਚੀਜ਼ ਮਿਲਦੀ ਆ, ਪਰ ਉਦੋਂ ਵੀ ਸਮਾਂ ਹੁੰਦਾ ਸੀਗਾ। ਅਤੇ ਅੱਜ ਕੱਲ੍ਹ ਫੋਨ, ਜੇ ਸਾਡਾ ਕੋਈ ਦੋ ਵਾਰ ਫੋਨ ਨਾ ਚੱਕੇ, ਅਸੀਂ ਆਪਣਾ ਗੁੱਸਾ ਕੱਢਣ ਲੱਗ ਜਾਂਦੇ ਹਾਂ, ਅਸੀਂ ਛੇਤੀ ਬਲੋਕ ਕਰ ਦਿੰਦੇ ਹਾਂ। ਇੰਨੀ ਛੇਤੀ ਜਜ਼ਬਾਤੀ ਹੋ ਕੇ ਕੋਈ ਵੀ ਫੈਸਲਾ ਜਿਹੜਾ ਉਹ ਨਹੀਂ ਲੈਣਾ ਚਾਹੀਦਾ। ਸਾਨੂੰ ਆਪਣੇ ਰਿਸ਼ਤਿਆਂ ਦੇ ਵਿੱਚ ਪਿਆਰ ਬਣਾ ਕੇ ਰੱਖਣ ਲਈ ਸਬਰ ਜ਼ਰੂਰੀ ਆ। ਜੇ ਮੰਨ ਲਵੋ ਸਾਡਾ ਕੋਈ ਯਾਰ ਦੋਸਤ ਜਾਂ ਰਿਸ਼ਤੇਦਾਰ ਸਾਡਾ ਫੋਨ ਨਹੀਂ ਚੱਕ ਰਿਹਾ, ਮੈਸੇਜ ਦਾ ਰਿਪਲਾਈ ਨਹੀਂ ਕਰ ਰਿਹਾ, ਤਾਂ ਸਾਨੂੰ ਪਹਿਲਾਂ ਇਹ ਪਤਾ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਆ ਵੀ ਕਿਤੇ ਉਹ ਮੁਸੀਬਤ ਦੇ ਵਿੱਚ ਤਾਂ ਨਹੀਂ। ਹੁਣ ਇੰਨੇ ਪੱਕੇ ਯਾਰ ਇੱਕ ਦੂਜੇ ਨੂੰ ਬਿਨਾਂ ਹੈ ਨਾ ਇਨਫੋਰਮ ਕੀਤੇ, ਉਹਨੇ ਬਿਨਾਂ ਜਾਣੇ ਉਹਨੇ ਬਲੋਕ ਕਰਤਾ, ਅਤੇ ਉਹੀ ਯਾਰ ਉਹਦੇ ਆਉਣ ਨਾਲ ਹੀ, ਉਹਦੀਆਂ ਗੱਲਾਂ ਬਾਤਾਂ ਨਾਲ ਹੀ ਅਤੇ ਉਹਦੀ ਕੀਤੀ ਸੰਭਾਲ ਨਾਲ ਹੀ ਠੀਕ ਹੁੰਦਾ। ਅਤੇ ਉਸ ਤੋਂ ਬਾਅਦ ਉਹ ਦੋਨੋਂ ਜਾਣੇ ਇੱਕ ਦੂਜੇ ਨਾਲ ਵਾਅਦਾ ਕਰਦੇ ਆ ਵੀ ਸਾਡੀ ਜ਼ਿੰਦਗੀ ਦੇ ਵਿੱਚ ਕੀ ਵਾਪਰ ਰਿਹਾ, ਅਸੀਂ ਹਰ ਰੋਜ਼ ਇੱਕ ਦੂਜੇ ਨੂੰ ਦੱਸਣਾ, ਅਤੇ ਜੇ ਦੋ ਦਿਨ ਇੱਕ ਜਾਣੇ ਦਾ ਮੈਸੇਜ ਨਹੀਂ ਆਊਗਾ ਤਾਂ ਅਗਲਾ ਜਾਣਾ ਪਤਾ ਕਰੂਗਾ ਉਹਦਾ ਵੀ ਉਹ ਕਿਸੇ ਮੁਸੀਬਤ ਦੇ ਵਿੱਚ ਤਾਂ ਨਹੀਂ। ਅਤੇ ਉਹ ਇਹੀ ਇੱਕ ਪੋਸਟ ਪਾਉਂਦੇ ਆ ਫਿਰ ਫੇਸਬੁੱਕ 'ਤੇ, ਸੋਸ਼ਲ ਮੀਡੀਆ 'ਤੇ ਪੋਸਟ ਪਾਉਂਦੇ ਆ, ਅਤੇ ਉਹ ਆਪਣੀ ਛੋਟੀ ਜਿਹੀ ਕਹਾਣੀ ਬਣਾ ਕੇ ਲਿਖਦੇ ਆ ਵੀ ਫੋਨ ਦੇ ਵਿੱਚ ਭਾਵੇਂ ਬਲੌਕ ਕਰਨ ਦੀ ਆਪਸ਼ਨ ਹੈਗੀ ਆ, ਪਰ ਬਲੌਕ ਕਰਨ ਦੀ ਆਪਸ਼ਨ ਤੋਂ ਬਚਿਆ ਜਾਵੇ, ਕਿਉਂਕਿ ਰਿਸ਼ਤਿਆਂ ਦੇ ਵਿੱਚ ਪਿਆਰ ਬਣਾ ਕੇ ਰੱਖਣ ਲਈ ਠੀਕ ਆ ਇੱਕ ਦੂਜੇ ਨਾਲ ਜੁੜੇ ਰਹਿਣਾ ਹੁੰਦਾ, ਪਰ ਜੇ ਇੱਕ ਧਿਰ ਵੱਲੋਂ ਕੋਈ ਜਵਾਬ ਨਹੀਂ ਆ ਰਿਹਾ ਤਾਂ ਦੂਜੀ ਧਿਰ ਨੂੰ ਇਹ ਪਤਾ ਕਰਨਾ ਚਾਹੀਦਾ ਵੀ ਕਿਤੇ ਉਹ ਕਿਸੇ ਮੁਸੀਬਤ ਦੇ ਵਿੱਚ ਤਾਂ ਨਹੀਂ। ਅਤੇ ਉਹਨਾਂ ਦੀ ਜਿਹੜੀ ਪੋਸਟ ਆ ਨਾ, ਉਹ ਘੰਟਿਆਂ ਦੇ ਵਿੱਚ ਹੀ ਮਿਲੀਅਨ ਵਿਊ 'ਤੇ ਪਹੁੰਚ ਜਾਂਦੀ ਆ। ਲੋਕ ਉਹਨਾਂ ਦੀ ਪੋਸਟ ਥੱਲੇ ਕਮੈਂਟ ਕਰਦੇ ਆ ਅਤੇ ਫਿਰ ਉਹ ਆਪਣੇ ਵਲਵਲੇ ਲਿਖਦੇ ਆ, ਕਹਿੰਦੇ ਆ ਕਿ ਹਾਂ, ਮੇਰਾ ਵੀ ਯਾਰ ਇੱਕ ਮੇਰਾ ਫੋਨ ਨਹੀਂ ਚੁੱਕ ਰਿਹਾ, ਮੇਰਾ ਵੀ ਰਿਸ਼ਤੇਦਾਰ ਫੋਨ ਨਹੀਂ ਚੁੱਕ ਰਿਹਾ, ਮੈਂ ਵੀ ਗੁੱਸਾ ਕਰੀ ਬੈਠਾ, ਮੈਂ ਵੀ ਬਲੋਕ ਕਰੀ ਬੈਠਾ। ਅਤੇ ਉਸ ਉਹਨਾਂ ਦੀ ਛੋਟੀ ਜਿਹੀ ਕਹਾਣੀ ਤੋਂ ਬੜੀ ਵੱਡੀ ਸਿੱਖਿਆ ਲੋਕਾਂ ਨੂੰ ਮਿਲਦੀ ਆ। ਇਹੀ ਸਿੱਖਿਆ ਹੈ ਨਾ ਆਪਾਂ ਨੂੰ ਵੀ ਲੈਣੀ ਚਾਹੀਦੀ ਆ। ਆਪਣੇ ਨਾਲ ਵੀ ਹੁੰਦਾ, ਬਹੁਤ ਵਾਰ ਹੁੰਦਾ ਵੀ ਆਪਣੇ ਜਿਹੜੇ ਯਾਰ ਦੋਸਤ ਆ ਉਹਨਾਂ ਤੋਂ ਆਪਣਾ ਫੋਨ ਨਹੀਂ ਚੱਕਿਆ ਜਾਂਦਾ ਅਤੇ ਆਪਾਂ ਗੁੱਸਾ ਕਰ ਲੈਂਦੇ ਹਾਂ। ਇਸ ਕਰਕੇ ਕਿਸੇ ਵੀ ਰਿਸ਼ਤੇ ਦੇ ਵਿੱਚ ਬਲੋਕ ਦੀ ਆਪਸ਼ਨ ਲਾਗੂ ਕਰਨ ਤੋਂ ਪਹਿਲਾਂ ਉਹਦੇ ਬਾਰੇ ਜਾਣਨਾ ਜ਼ਰੂਰੀ ਆ। ਕਿਵੇਂ ਲੱਗੀ ਤੁਹਾਨੂੰ ਇਹ ਦੋ ਦੋਸਤਾਂ ਦੀ ਕਹਾਣੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਤੁਸੀਂ ਇਹ ਜ਼ਰੂਰ ਦੱਸਿਓ ਕਿ ਤੁਸੀਂ ਵੀ ਕਦੇ ਕਿਸੇ ਨਾਲ ਗੁੱਸਾ ਕਰਕੇ ਉਹਨੂੰ ਬਲੋਕ ਕੀਤਾ, ਜੇ ਮੰਨ ਲਓ ਤੁਹਾਡਾ ਕੋਈ ਮੈਸੇਜ ਦਾ ਰਿਪਲਾਈ ਨਹੀਂ ਕਰ ਰਿਹਾ। ਅੱਜ ਕੱਲ੍ਹ ਨਾ ਸਬਰ ਆਪਣਾ ਬਹੁਤ ਘੱਟ ਗਿਆ। ਵੈਸੇ ਮੈਨੂੰ ਵੀ ਆ ਜਾਂਦਾ ਬਹੁਤ ਵਾਰ ਸ਼ਾਇਦ ਵੀ ਮੈਂ ਮੈਸੇਜ ਕੀਤਾ ਸੀ, ਰਿਪਲਾਈ ਨਹੀਂ ਕੀਤਾ। ਆਪ ਤੋਂ ਵੀ ਕਈ ਵਾਰੀ ਭਾਵੇਂ ਰਿਪਲਾਈ ਨਾ ਹੁੰਦਾ ਹੋਵੇ, ਪਰ ਆਪਾਂ ਆਪਦੀ ਚੀਜ਼ ਨੂੰ, ਆਪਦੀ ਗਲਤੀ ਨੂੰ ਅੱਖੋਂ ਪਰੋਖੇ ਕਰਕੇ ਦੂਜੇ 'ਤੇ ਉਂਗਲ ਬਹੁਤ ਜਲਦੀ ਉਠਾ ਦਿੰਦੇ ਹਾਂ। ਜੇ ਤੁਸੀਂ ਆਪਣੇ ਕਿਸੇ ਰਿਸ਼ਤੇਦਾਰ ਜਾਂ ਦੋਸਤ ਨੂੰ ਇਸ ਗੱਲ ਕਰਕੇ ਬਲੋਕ ਕੀਤਾ ਵੀ ਉਹਨੇ ਤੁਹਾਡੀ ਕਾਲ ਦਾ ਜਵਾਬ ਨਹੀਂ ਦਿੱਤਾ ਜਾਂ ਮੈਸੇਜ ਦਾ ਜਵਾਬ ਨਹੀਂ ਦਿੱਤਾ, ਤਾਂ ਤੁਸੀਂ ਉਹਨੂੰ ਹੁਣੇ ਅਨਬਲੋਕ ਕਰੋ, ਕਿਉਂਕਿ ਇਹ ਕੋਈ ਗੁੱਸਾ ਨਹੀਂ ਕਰਨ ਵਾਲਾ। ਪਹਿਲਾਂ ਅਗਲੇ ਦੀ ਹਾਲਤ ਬਾਰੇ ਜਾਣੋ, ਅਗਲੇ ਨਾਲ ਗੱਲ ਕਰੋ। ਜੇ ਅਗਲਾ ਜਾਣ ਬੁੱਝ ਕੇ ਇਗਨੋਰ ਕਰ ਰਿਹਾ ਤਾਂ ਠੀਕ ਆ, ਤੁਸੀਂ ਇਗਨੋਰ ਕਰ ਦਿਓ, ਬਲੋਕ ਫਿਰ ਵੀ ਨਾ ਕਰੋ। ਪਰ ਜੇ ਅਗਲਾ ਕਿਸੇ ਮੁਸੀਬਤ ਦੇ ਵਿੱਚ ਆ ਤਾਂ ਅਗਲੇ ਦਾ ਸਾਥ ਦਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।